ਬਣਾਉਣ ਜਾ ਰਹੇ ਹਾਂ, ਦੇਖੋ, ਸ਼ਿਮਲਾ ਮਿਰਚ, ਇਹ ਰਹੇ ਨੇ ਟਮਾਟਰ ਔਰ ਇਹ ਰਹੇ ਨੇ ਆਲੂ। ਤੇ ਸ਼ਿਮਲਾ ਮਿਰਚ ਆਲੂ ਅਸੀਂ ਅੱਜ ਬਣਾਉਣ ਜਾ ਰਹੇ ਹਾਂ। ਤੇ ਬਣਾਉਂਦੇ ਬਣਾਉਂਦੇ ਤੁਹਾਡੇ ਨਾਲ ਕਰਾਂਗੇ ਕੁਝ ਗੱਲਾਂ ਬਾਤਾਂ, ਔਰ ਫਿਰ ਅਸੀਂ ਗੱਲਾਂ ਬਾਤਾਂ ਕਰਦੇ ਕਰਦੇ ਸਾਡੀ ਸਬਜ਼ੀ ਵੀ ਹੋ ਜਾਏਗੀ ਤਿਆਰ। ਔਰ ਸ਼ਿਮਲਾ ਮਿਰਚ ਵੇਖੋ ਕਿੱਡੀ ਵਧੀਆ ਲੱਗ ਰਹੀ ਹੈ, ਹਰੀ ਹਰੀ, ਔਰ ਲਾਲ ਲਾਲ ਟਮਾਟਰ ਵੇਖੋ ਕਿੰਨੇ ਹੀ ਵਧੀਆ ਲੱਗ ਰਹੇ ਨੇ। ਤੇ ਚਲੋ ਹੁਣ ਸਬਜ਼ੀ ਕੱਟਦੇ ਆਂ ਔਰ ਤੁਹਾਡੇ ਨਾਲ ਕਰਦੇ ਆਂ ਕੁਝ ਗੱਲਾਂ ਬਾਤਾਂ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ? ਮੈਂ ਬਿਲਕੁਲ ਵਧੀਆ ਹਾਂ, ਉਮੀਦ ਹੈ ਤੁਸੀਂ ਵੀ ਸਾਰੇ ਵਧੀਆ ਹੋਵੋਗੇ। ਤੇ ਅੱਜ ਆ ਗਈ ਮੈਂ ਨਿਊ ਵਲੌਗ ਲੈ ਕੇ ਤੁਹਾਡੇ ਲਈ, ਔਰ ਅੱਜ ਬਣਾਉਣ ਜਾ ਰਹੀ ਹਾਂ ਮੈਂ ਸ਼ਿਮਲਾ ਮਿਰਚ ਔਰ ਆਲੂ। ਇਹ ਦੇਖੋ, ਆਲੂ ਬਹੁਤ ਹੀ ਜ਼ਿਆਦਾ ਵੱਡੇ ਲੈ ਆਂਦੇ ਨੇ ਇਹਨਾਂ ਨੇ, ਔਰ ਮੈਂ ਬੋਲ ਰਹੀ ਸੀ ਕਿ ਆਲੂ ਬਹੁਤ ਹੀ ਜ਼ਿਆਦਾ ਵੱਡੇ ਨੇ। ਔਰ ਅੱਜ ਬਣਾਵਾਂਗੀ ਮੈਂ ਆਲੂ ਤੇ ਸ਼ਿਮਲਾ ਮਿਰਚ। ਤੇ ਮੈਂ ਸੋਚਿਆ ਪਹਿਲਾਂ ਮੈਂ ਆਪਣੀ YouTube ਵਾਲੀ ਫੈਮਿਲੀ ਨਾਲ ਥੋੜੀ ਗੱਲਬਾਤ ਕਰ ਲਾਂ, ਤੇ ਇਸ ਕਰਕੇ ਸਬਜ਼ੀ ਬਣਾਉਣ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਥੋੜੀ ਗੱਲਬਾਤ ਕਰਨਾ ਚਾਹੁੰਦੀ ਸੀ। ਤੇ ਮੈਂ ਇੱਕ ਗੱਲ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦੀ ਸੀ ਕਿ thank you so much ਤੁਹਾਡਾ ਕਿ ਤੁਸੀਂ ਮੇਰੀ ਵੀਡੀਓਜ਼ ਨੂੰ ਫੁੱਲ ਵਾਚ ਕਰ ਰਹੇ ਹੋ ਔਰ ਦੇਖ ਰਹੇ ਹੋ। ਇਸ ਲਈ thank you so much, ਧੰਨਵਾਦ ਤੁਹਾਡਾ ਕਿ ਤੁਸੀਂ ਮੇਰੀ ਵੀਡੀਓਜ਼ ਦੇਖ ਰਹੇ ਹੋ ਔਰ ਮੈਨੂੰ ਬਹੁਤ ਵਧੀਆ ਲੱਗ ਰਿਹਾ, ਬਹੁਤ ਜ਼ਿਆਦਾ ਚੰਗਾ ਲੱਗ ਰਿਹਾ ਹੈ ਕਿ ਤੁਸੀਂ ਮੇਰੀ ਵੀਡੀਓਜ਼ ਦੇਖ ਰਹੇ ਹੋ, ਕਿਉਂਕਿ ਕਾਫੀ ਟਾਈਮ ਹੋ ਗਿਆ ਸੀ ਮੈਂ ਸਭ ਨੂੰ ਬੋਲ ਰਹੀ ਸੀ ਕਿ ਮੇਰੀ ਵੀਡੀਓਜ਼ ਦੇਖੋ, ਫੁੱਲ ਵਾਚ ਕਰੋ, ਮਗਰ ਕੋਈ ਦੇਖ ਨਹੀਂ ਰਿਹਾ ਸੀ। ਪਰ ਹੁਣ ਤੁਸੀਂ ਸਾਰੇ ਮੇਰੀ ਵੀਡੀਓਜ਼ ਦੇਖ ਰਹੇ ਹੋ, ਫੁੱਲ ਵਾਚ ਕਰ ਰਹੇ ਹੋ ਔਰ ਮੈਨੂੰ ਵਧੀਆ ਰਿਸਪੌਂਸ ਮਿਲ ਰਿਹਾ ਹੈ। ਇਸਕੇ ਲਈ, ਸੌਰੀ, ਇਹਦੇ ਲਈ ਬਹੁਤ ਬਹੁਤ ਜ਼ਿਆਦਾ ਤੁਹਾਨੂੰ thank you, ਧੰਨਵਾਦ। ਔਰ ਮੇਰੀ ਹਿੰਦੀ ਵਿੱਚ ਆ ਜਾਂਦੀ ਆ ਔਰ ਮੈਂ ਕੁਝ ਕਰ ਨਹੀਂ ਸਕਦੀ, ਕਿਉਂਕਿ ਥੋੜਾ ਜਿਹਾ ਨਾ ਗੱਲ ਕਰਦੇ ਕਰਦੇ ਵਿੱਚ ਹਿੰਦੀ ਮੇਰੀ ਮੂੰਹ 'ਚ ਆ ਹੀ ਜਾਂਦੀ ਹੈ, ਇਸ ਲਈ ਸੌਰੀ। ਤੇ ਹੁਣ ਮੈਂ ਆਲੂ ਸ਼ਿਮਲਾ ਮਿਰਚ ਬਣਾਵਾਂਗੀ ਔਰ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੀ। ਵੈਸੇ ਤਾਂ ਅੱਜ ਕੱਲ ਤਾਂ ਸਬਜ਼ੀਆਂ ਵਗੈਰਾ ਸਾਰਿਆਂ ਨੂੰ ਬਣਾਉਣੀਆਂ ਆਉਂਦੀਆਂ, ਇਹ ਤੇ ਹੈ ਨਹੀਂ ਬਣਾਉਣੀਆਂ ਨਹੀਂ ਆਉਂਦੀਆਂ, ਮਗਰ ਫਿਰ ਵੀ ਵਲੌਗ ਬਣਾਉਣਾ ਹੈ ਤੇ ਵਲੌਗ ਮੈਂ ਤੁਹਾਨੂੰ ਦਿਖਾਵਾਂਗੀ ਆਪਣਾ। ਔਰ ਤੁਸੀਂ ਪਲੀਜ਼ ਇਹ ਵੀ ਵਲੌਗ ਮੇਰਾ ਫੁੱਲ ਵਾਚ ਕਰਿਓ, ਜ਼ਰੂਰ ਦੇਖਿਓ। ਔਰ ਮੈਂ ਕੰਮ ਕਰਕੇ ਹੋ ਗਈ ਸੀ ਸਾਰਾ ਫ੍ਰੀ, ਤੇ ਮੈਂ ਸੋਚਿਆ ਪਹਿਲਾਂ ਸਬਜ਼ੀ ਬਣਾ ਲਈਏ। ਔਰ ਅੱਜ ਮੇਰੀ ਛੋਟੀ ਬੇਟੀ ਨੂੰ ਨਾ ਬੁਖਾਰ ਹੋ ਗਿਆ ਤੇ ਉਸ ਨੂੰ ਮਤਲਬ ਸਕੂਲ ਤੋਂ ਛੁੱਟੀ ਕਰਵਾਈ ਸੀ ਮੈਂ, ਤੇ ਉਹਨੂੰ ਹੁਣ ਮੈਂ ਨਾ ਚਾਹ ਪਿਲਾ ਕੇ ਤੇ ਹੁਣ ਉਹਨੂੰ ਸੁਲਾ ਕੇ ਆਈ ਆ। ਮੈਂ ਕਿਹਾ ਚੱਲ ਤੂੰ ਸੋ ਜਾ ਤੇ ਮੈਂ ਸਬਜ਼ੀ ਬਣਾ ਲੈਣੀ ਆ। ਤੇ ਮੈਂ ਆ ਗਈ ਆ ਕਿਚਨ 'ਚ ਤੇ ਹੁਣ ਮੈਂ ਬਣਾਉਣ ਜਾ ਰਹੀ ਆ ਸਬਜ਼ੀ। ਤੇ ਆਪਣੀ ਰੈਸਿਪੀ ਹੁਣ ਤੁਹਾਨੂੰ ਵਿਖਾਨੀ ਆ। ਵੈਸੇ ਤਾਂ ਹਰ ਕਿਸੇ ਦਾ ਤਰੀਕਾ ਅਲੱਗ ਹੁੰਦਾ ਹੈ, ਮਤਲਬ ਕਿ ਕੋਈ ਕਿਸ ਤਰ੍ਹਾਂ ਬਣਾਉਂਦਾ ਹੈ, ਕੋਈ ਕਿਸ ਤਰ੍ਹਾਂ ਬਣਾਉਂਦਾ ਹੈ, ਸਾਰਿਆਂ ਦਾ ਤਰੀਕਾ ਅਲੱਗ ਹੁੰਦਾ ਹੈ। ਤੇ ਮੈਂ ਹੁਣ ਬਣਾਉਣ ਜਾ ਰਹੀ ਹਾਂ ਆਲੂ ਸ਼ਿਮਲਾ ਮਿਰਚ। ਔਰ ਬਸ ਇਹੀ ਚਾਹਾਂਗੀ ਕਿ ਤੁਸੀਂ ਮੇਰਾ ਵਲੌਗ ਫੁੱਲ ਵਾਚ ਕਰੋ, ਪੂਰਾ ਦੇਖੋ ਔਰ ਸ਼ੇਅਰ ਕਰਦੇ ਰਹੋ ਕਿ ਤੁਹਾਡੀ ਸਿਸਟਰ ਜਿਹੜੀ ਆ ਅੱਗੇ ਤੱਕ ਵੱਧ ਸਕੇ, ਤੇ ਪਲੀਜ਼ ਸਪੋਰਟ ਜ਼ਰੂਰ ਕਰਿਓ। ਤੇ ਚਲੋ ਆਪਣਾ ਵਲੌਗ ਅੱਗੇ ਵਧਾਉਂਦੇ ਆ।
ਜੀ ਮੈਂ ਸਾਰਾ ਸਮਾਨ ਜੀ ਕੱਟ ਕੇ ਰੱਖ ਲਿਆ ਹੈ। ਇਹ ਦੇਖੋ, ਇਹ ਰਹੇ ਸਾਡੇ ਟਮਾਟਰ ਔਰ ਇਹ ਰਹੀਆਂ ਹਰੀਆਂ ਮਿਰਚਾਂ, ਇਹ ਰਹੇ ਪਿਆਜ਼, ਇਹ ਰਹੀ ਸਾਡੀ ਸ਼ਿਮਲਾ ਮਿਰਚ ਜਿਹੜੀ ਕੱਟ ਕੇ ਦੇਖੋ ਰੱਖ ਲਈ ਮੈਂ। ਇਹ ਰਹੇ ਆਲੂ, ਇਹਨੂੰ ਪਰ ਧੋ ਕੇ ਅਜੇ ਪਾਣੀ ਵਿੱਚ ਹੀ ਪਾਇਆ, ਕਿਉਂਕਿ ਇਹ ਨਾ ਪਾਣੀ ਤੋਂ ਬਾਹਰ ਕੱਢਾਂਗੇ ਤੇ ਇਹ ਹੋ ਜਾਣਗੇ ਕਾਲੇ। ਤੇ ਹੁਣ ਵੇਖੋ, ਸਾਰਾ ਸਾਮਾਨ ਮੈਂ ਕੱਟ ਕੇ ਰੱਖ ਲਿਆ ਕਿ ਮੈਨੂੰ ਨਾ ਕੋਈ ਮੁਸ਼ਕਲ ਨਾ ਹੋਵੇ, ਕਿਉਂਕਿ ਮੈਨੂੰ ਬਾਰ-ਬਾਰ ਉੱਠਣਾ ਪੈਂਦਾ ਤੇ ਮੈਨੂੰ ਪ੍ਰੋਬਲਮ ਹੋ ਜਾਂਦੀ ਹੈ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਨੂੰ ਚੱਲਣ ਦੀ ਪ੍ਰੋਬਲਮ ਹੈ। ਬਾਰ-ਬਾਰ ਮੈਂ ਕਦੀ ਕੋਈ ਚੀਜ਼ ਫੜਾਂਗੀ, ਕਦੀ ਕੋਈ ਚੀਜ਼ ਫੜਾਂਗੀ ਨਾ, ਤੇ ਮੇਰੇ ਪੈਰ 'ਚ ਸੱਚੀ ਦੱਸਾਂ ਤੇ ਬਹੁਤ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ, ਬਹੁਤ ਦਰਦ ਹੋ ਜਾਂਦੀ ਹੈ। ਇਸ ਕਰਕੇ ਦੇਖੋ, ਮੈਂ ਸਾਰਾ ਸਮਾਨ ਕੱਟ ਕੇ ਰੱਖ ਲਿਆ ਸਾਈਡ ਤੇ, ਤੇ ਹੁਣ ਆਰਾਮ ਨਾਲ ਲਾਵਾਂਗੇ ਤੜਕਾ। ਤੇ ਇੱਥੇ ਦੇਖੋ, ਹੱਲੇ ਮੇਰੀ ਜਿਹੜੀ ਸਾਡੀ ਕੜਾਹੀ ਹੈ ਗਰਮ ਹੋ ਰਹੀ ਹੈ, ਹੱਲੇ ਹਜੇ ਗਰਮ ਨਹੀਂ ਹੋਈ। ਜਦੋਂ ਗਰਮ ਹੋਏਗੀ, ਇਸ ਵਿੱਚ ਤੇਲ ਪਾ ਦੇਵਾਂਗੀ। ਕੜਾਹੀ ਵਿੱਚ ਮੈਂ ਪਾ ਲਿਆ ਤੇਲ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਗਰਮ। ਕੜਾਹੀ ਵੀ ਗਰਮ ਹੋ ਜਾਏਗੀ, ਤੇਲ ਵੀ ਗਰਮ ਹੋ ਜਾਏਗਾ, ਉਸ ਤੋਂ ਬਾਅਦ ਇਸ ਵਿੱਚ ਪਿਆਜ਼ ਪਾਵਾਂਗੇ। ਹੋ ਗਿਆ ਹੁਣ ਗਰਮ, ਹੁਣ ਅਸੀਂ ਇਸ ਵਿੱਚ ਪਾ ਰਹੇ ਹਾਂ ਪਿਆਜ਼। ਇਹ ਦੇਖੋ, ਪਿਆਜ਼ ਕੱਟ ਲਏ ਸੀ ਮੈਂ। ਹੁਣ ਇਸ ਨੂੰ ਹਿਲਾ ਲਾਂਗੇ। ਅਸੀਂ ਪਿਆਜ਼ ਨੂੰ ਨਾ ਚੰਗੀ ਤਰ੍ਹਾਂ ਨਾ ਲਾਲ ਕਰਾਂਗੇ। ਉਸ ਤੋਂ ਬਾਅਦ ਅਸੀਂ ਇਸ ਵਿੱਚ ਪਾ ਦਾਂਗੇ ਆਪਣਾ ਹਰੀਆਂ ਮਿਰਚਾਂ। ਇਹ ਦੇਖੋ, ਸਾਡੇ ਪਿਆਜ਼ ਹੋ ਰਹੇ ਨੇ ਹਲੇ। ਇਹ ਦੇਖੋ, ਪਿਆਜ਼ ਹਜੇ ਇੰਨੇ ਹਲੇ ਹੋਏ ਨਹੀਂ ਲਾਲ, ਪਰ ਇਸ ਵਿੱਚ ਨਾ ਅਸੀਂ ਹਰੀਆਂ ਮਿਰਚਾਂ ਪਾ ਦੇਵਾਂਗੇ। ਇਹ ਦੇਖੋ, ਇਹ ਰਹੀਆਂ ਸਾਡੀਆਂ ਹਰੀਆਂ ਮਿਰਚਾਂ। ਹੁਣ ਇਹਨੂੰ ਵੀ ਚੰਗੀ ਤਰ੍ਹਾਂ ਨਾ ਮਿਕਸ ਕਰ ਲਾਂਗੇ ਪਿਆਜ਼ ਵਿੱਚ। ਦੇਖੋ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਜਦੋਂ ਇਹ ਲਾਲ ਹੋ ਜਾਣਗੇ ਤੇ ਇਸ ਵਿੱਚ ਅਸੀਂ ਟਮਾਟਰ ਪਾ ਦਾਂਗੇ। ਲੱਗੀ ਇਸ ਵਿੱਚ ਟਮਾਟਰ ਪਾਉਣ। ਇਹ ਦੇਖੋ ਟਮਾਟਰ, ਇਹ ਹੁਣ ਦੇਖੋ, ਇਸ ਵਿੱਚ ਟਮਾਟਰ ਪਾ ਦਿੱਤੇ ਅਸੀਂ। ਤੇ ਹੁਣ ਇਸ ਨੂੰ ਨਾ ਪਿਆਜ਼ ਨੂੰ ਇਹਦੇ ਨਾਲ ਚੰਗੀ ਤਰ੍ਹਾਂ ਭੁੰਨਾਂਗੇ। ਔਰ ਬਿਲਕੁਲ ਹੀ ਮਤਲਬ ਟਮਾਟਰ ਜਿਹੜੇ ਆ ਨਾ, ਮੋਟੇ ਨਹੀਂ ਹੋਣੇ ਚਾਹੀਦੇ, ਬਿਲਕੁਲ ਫਿਸ ਜਾਣੇ ਚਾਹੀਦੇ। ਮਤਲਬ ਬਿਲਕੁਲ ਹੀ ਕਹਿੰਦੇ ਨਾ ਚਟਨੀ ਬਣਾਣੀ ਇਸ ਦੀ, ਤੇ ਇਸ ਦੀ ਅਸੀਂ ਬਿਲਕੁਲ ਹੀ ਚਟਨੀ ਬਣਾ ਦੇਣੀ ਆ। ਤੇ ਹੁਣ ਇਹਨੂੰ 10-15 ਮਿੰਟ ਤੱਕ ਇਹਨੂੰ ਟਮਾਟਰਾਂ ਨੂੰ ਪਕਾਵਾਂਗੇ। ਟਮਾਟਰ ਸਾਡੇ ਬਿਲਕੁਲ ਚਟਨੀ ਵਾਂਗੂ ਹੋ ਗਏ ਨੇ। ਤੇ ਹੁਣ ਦੇਖੋ, ਅਸੀਂ ਇਸ ਵਿੱਚ ਪਾਵਾਂਗੇ ਨਮਕ। ਇਹ ਪਾ ਰਹੀ ਹਾਂ ਮੈਂ ਨਮਕ।
ਹੁਣ ਮੈਂ ਇਸ ਵਿੱਚ ਪਾਉਂਗੀ ਹਲਦੀ ਪਾਊਡਰ। ਇਹ ਪਾ ਦਿੱਤੀ ਮੈਂ ਹਲਦੀ। ਹੁਣ ਵਿੱਚ ਪਾਵਾਂਗੀ ਕਸ਼ਮੀਰੀ ਲਾਲ ਮਿਰਚ। ਇਹ ਦੇਖੋ, ਇਹ ਪਾ ਦਿੱਤੀ ਕਸ਼ਮੀਰੀ ਲਾਲ ਮਿਰਚ। ਹੁਣ ਮੈਂ ਇਸ ਵਿੱਚ ਪਾ ਦਾਂਗੀ ਮਸਾਲਾ। ਇਹ ਮਸਾਲੇ ਨਾਲ ਨਾ ਟੇਸਟ ਦੂਣਾ ਹੋ ਜਾਂਦਾ ਹੈ, ਤੇ ਇਸ ਵਿੱਚ ਇਹ ਮਸਾਲਾ ਪਾ ਦਾਂਗੀ। ਮਸਾਲਾ ਵੈਸੇ ਥੋੜਾ ਖਤਮ ਹੋ ਗਿਆ ਹੈ, ਥੋੜਾ ਜਿਹਾ ਹੀ ਹੈ ਵੈਸੇ, ਜਿੰਨਾ ਹੈ ਪਾ ਦਿੱਤਾ। ਤੇ ਹੁਣ ਦੇਖੋ, ਇਹਨੂੰ ਕਰ ਦਾਂਗੇ ਅਸੀਂ ਚੰਗੀ ਤਰ੍ਹਾਂ ਮਿਕਸ। ਇਹ ਦੇਖੋ, ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਮਿਕਸ ਕਰਤਾ ਹੈ। ਔਰ ਮੈਂ ਸੱਚ ਦੱਸਾਂ, ਕੜਾਹੀ ਬਹੁਤ ਜ਼ਿਆਦਾ ਹਿੱਲ ਰਹੀ ਆ, ਮੈਨੂੰ ਲੱਗਦਾ ਪਿਆ ਡਰ ਕਿਤੇ ਮੇਰੇ ਉੱਪਰ ਹੀ ਨਾ ਡਿੱਗ ਜਾਵੇ। ਪਾ ਰਹੀ ਹਾਂ ਸ਼ਿਮਲਾ ਮਿਰਚ, ਜੋ ਅਸੀਂ ਧੋ ਕੇ ਰੱਖ ਲਈ ਸੀ। ਇਹ ਦੇਖੋ, ਸ਼ਿਮਲਾ ਮਿਰਚ ਵੈਸੇ ਪੂਰੀ ਸੁੱਕੀ ਹੋਈ ਹੈ, ਇਸ ਵਿੱਚ ਬਿਲਕੁਲ ਪਾਣੀ ਨਹੀਂ ਹੈਗਾ। ਤੇ ਇਹ ਸ਼ਿਮਲਾ ਮਿਰਚ ਮੈਂ ਪਾ ਦਿੱਤੀ ਆ। ਹੁਣ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੀ ਮਸਾਲੇ ਦੇ ਨਾਲ ਮਿਕਸ। ਇਹ ਦੇਖੋ, ਇਸ ਨੂੰ ਮਸਾਲੇ ਨਾਲ ਮਿਕਸ ਕਰਕੇ, ਇਹ ਦੇਖੋ, ਕਲਰ ਕਿੰਨਾ ਵਧੀਆ ਆਇਆ, ਦੇਖਿਓ ਕਿੰਨਾ ਵਧੀਆ ਲੱਗ ਰਿਹਾ ਹੈ। ਤੇ ਹੁਣ ਇਸ ਵਿੱਚ ਪਾਵਾਂਗੇ ਆਲੂ। ਪਾਣ ਲੱਗੀ ਮੈਂ ਆਲੂ। ਇਹ ਦੇਖੋ, ਇਸ ਵਿੱਚ ਪਾਵਾਂਗੇ ਅਸੀਂ ਆਲੂ। ਆਲੂ ਵੀ ਧੋ ਕੇ ਰੱਖੇ ਹੋਏ ਸੀ ਮੈਂ, ਪਰ ਆਲੂ ਪਾਣੀ ਚੋਂ ਬਾਹਰ ਨਹੀਂ ਨਾ ਕੱਢੇ, ਕਿਉਂਕਿ ਪਾਣੀ ਚੋਂ ਬਾਹਰ ਕੱਢੋ ਤੇ ਆਲੂ ਹੋ ਜਾਂਦੇ ਕਾਲੇ। ਇਸ ਕਰਕੇ ਅਸੀਂ ਪਾਣੀ ਚੋਂ ਆਲੂਆਂ ਨੂੰ ਬਾਹਰ ਨਹੀਂ ਕੱਢਿਆ ਸੀ। ਤੇ ਫਿਰ ਹੁਣ ਜਦੋਂ ਅਸੀਂ ਸਬਜ਼ੀ ਬਣਾਵਾਂਗੇ ਤੇ ਥੋੜਾ ਬਹੁਤ ਜਿਹੜਾ ਪਾਣੀ ਹੈ ਨਾ, ਉਹ ਵਿੱਚ ਹੋ ਜਾਏਗਾ, ਪਰ ਫਿਰ ਵੀ ਸਬਜ਼ੀ ਤਾਂ ਚਲੋ ਵਧੀਆ ਬਣੇਗੀ, ਇਹ ਨਹੀਂ ਹੈ ਕਿ ਸਬਜ਼ੀ ਵਧੀਆ ਨਹੀਂ ਬਣੇਗੀ। ਹੁਣ ਦੇਖੋ, ਆਲੂ ਮੈਂ ਪਾ ਲਿਆ। ਹੁਣ ਨਾ ਆਲੂ ਨੂੰ ਵੀ ਮਸਾਲੇ ਨਾਲ ਮਿਕਸ ਕਰ ਦਾਂਗੇ, ਦੇਖਿਓ। ਔਰ ਸੱਚ ਦੱਸਾਂ, ਕੜਾਹੀ ਬਹੁਤ ਜ਼ਿਆਦਾ ਹਿੱਲ ਰਹੀ ਹੈ ਤੇ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ। ਵੇਟ ਐਂਡ ਵਾਚ, ਥੋੜਾ ਜਿਹਾ ਮੈਂ ਮਿਕਸ ਕਰਕੇ ਫਿਰ ਹੀ ਤੁਹਾਨੂੰ ਦਿਖਾਨੀ ਆ। ਇਹ ਦੇਖੋ, ਮੈਂ ਆਲੂ ਤੇ ਸ਼ਿਮਲਾ ਮਿਰਚ ਮਿਕਸ ਕਰ ਲਈਆਂ ਨੇ, ਕਿਉਂਕਿ ਕੜਾਹੀ ਬਹੁਤ ਜ਼ਿਆਦਾ ਹਿੱਲ ਰਹੀ ਸੀ ਔਰ ਮੈਂ ਇਹ ਹੈ ਕਿ ਸਬਜ਼ੀ ਬਣਾਉਂਦੇ ਬਣਾਉਂਦੇ ਅਗਰ ਮੇਰੇ ਉੱਤੇ ਨਾ ਡਿੱਗ ਜਾਵੇ, ਤੇ ਇਸ ਕਰਕੇ ਮੈਂ ਪਹਿਲਾਂ ਸਬਜ਼ੀ ਚੰਗੀ ਤਰ੍ਹਾਂ ਮਿਕਸ ਕਰ ਲਈ ਹੈ। ਦੇਖੋ, ਕੜਾਹੀ ਕਿੰਨੀ ਜ਼ਿਆਦਾ, ਦੇਖਿਓ, ਹਿੱਲ ਰਹੀ ਹੈ ਤੇ ਪ੍ਰੋਬਲਮ ਹੋ ਜਾਂਦੀ ਹੈ। ਇਸ ਕਰਕੇ ਮੈਂ ਥੋੜਾ ਮਿਕਸ ਕਰ ਲਈ ਹੈ। ਦੇਖੋ ਕਿੰਨਾ ਵਧੀਆ ਕਲਰ ਆ ਰਿਹਾ। ਤੇ ਹੁਣ ਜਦੋਂ ਸਾਡੀ ਸਬਜ਼ੀ ਬਣ ਜਾਏਗੀ ਤਾਂ ਤੁਹਾਨੂੰ ਦਿਖਾਵਾਂਗੇ ਕਿ ਸਬਜ਼ੀ ਕਿਸ ਤਰ੍ਹਾਂ ਦੀ ਬਣੀ ਹੈ।
ਦੇਖੋ, ਅਗਰ ਤੁਸੀਂ ਇਸ ਤਰੀਕੇ ਨਾਲ ਤੁਸੀਂ ਸ਼ਿਮਲਾ ਮਿਰਚ ਆਲੂ ਬਣਾਓਗੇ ਨਾ, ਤਾਂ ਬਹੁਤ ਵਧੀਆ ਬਣਨਗੀਆਂ। ਔਰ ਆਲੂ ਵੀ ਛੋਟੇ ਕੱਟਣੇ ਆ ਔਰ ਸ਼ਿਮਲਾ ਮਿਰਚ ਵੀ ਤੁਸੀਂ ਛੋਟੀਆਂ ਕੱਟੋਗੇ ਨਾ, ਤੇ ਬਹੁਤ ਵਧੀਆ ਸਬਜ਼ੀ ਬਣਦੀ, ਬਹੁਤ ਵਧੀਆ। ਪਤਾ ਕਿਆ ਹੁੰਦਾ ਹੈ, ਛੋਟੀ ਸ਼ਿਮਲਾ ਮਿਰਚ ਆਲੂ ਹੁੰਦੀ ਹੈ ਨਾ, ਉਹਦਾ ਟੇਸਟ ਤੁਸੀਂ ਬਣਾ ਕੇ ਦੇਖਣਾ, ਬਹੁਤ ਵਧੀਆ ਹੈ। ਪਰ ਅਗਰ ਅਸੀਂ ਸ਼ਿਮਲਾ ਮਿਰਚ ਆਲੂ ਵੱਡੇ ਵੱਡੇ ਕੱਟ ਕੇ ਬਣਾਵਾਂਗੇ ਨਾ, ਤੇ ਸੱਚ ਦੱਸਾਂ, ਉਹਦਾ ਟੇਸਟ ਬਿਲਕੁਲ ਨਹੀਂ ਆਉਂਦਾ, ਬਿਲਕੁਲ ਵੀ ਨਹੀਂ। ਤੇ ਜਦੋਂ ਦੀ ਮੈਂ ਇਸ ਤਰ੍ਹਾਂ ਬਣਾਉਣ ਲੱਗੀ ਆ ਨਾ, ਤੇ ਮੇਰੇ ਹਸਬੈਂਡ ਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਉਹ ਕਹਿੰਦੇ, ਤੂੰ ਮਤਲਬ ਕਿ ਸ਼ਿਮਲਾ ਮਿਰਚ ਔਰ ਆਲੂ ਨਾ ਅਗਰ ਬਣਾਣੇ ਆ ਤੇ ਬਿਲਕੁਲ ਹੀ ਛੋਟੇ ਜੈਸੇ ਕੱਟ ਕੇ ਬਣਾਨੀ, ਉਦਾਂ ਹੀ ਬਣਾਈਂ, ਵੱਡੇ ਵਾਲੇ ਨਾ ਉਹਦਾ ਟੇਸਟ ਨਹੀਂ ਹੁੰਦਾ। ਤੇ ਸੱਚ ਦੱਸਾਂ, ਇਸ ਦੀ ਗ੍ਰੇਵੀ ਵੀ ਬਹੁਤ ਜ਼ਿਆਦਾ ਹੈ ਔਰ ਆਲੂ ਔਰ ਸ਼ਿਮਲਾ ਮਿਰਚ ਬਹੁਤ ਹੀ ਵਧੀਆ ਰੰਗਤ ਆਈ ਹੈ ਔਰ ਮੈਂ ਤੇ ਸੱਚ ਕਹਿ ਰਹੀ ਹਾਂ, ਟੇਸਟ ਵੀ ਬਹੁਤ ਹੀ ਜ਼ਿਆਦਾ ਵਧੀਆ ਹੋਏਗਾ ਇਸ ਦਾ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ। ਆ ਜਾਓ, ਤੁਸੀਂ ਵੀ ਖਾ ਲਓ ਸਾਡੇ ਨਾਲ ਆਲੂ ਤੇ ਸ਼ਿਮਲਾ ਮਿਰਚ ਔਰ ਮੇਰੀ ਵੀਡੀਓ ਜ਼ਰੂਰ ਵਾਚ ਕੀਜੀਏ, ਫੁੱਲ ਦੇਖਿਓ ਵੀਡੀਓ ਨੂੰ ਔਰ ਸਪੋਰਟ ਜ਼ਰੂਰ ਕਰਿਓ ਮੈਨੂੰ।
ਦੇਖੋ ਇੱਥੇ ਜੀ ਸਾਡੀ ਆਲੂ ਸ਼ਿਮਲਾ ਮਿਰਚ ਬਣ ਕੇ ਤਿਆਰ ਹੋ ਗਏ ਨੇ ਔਰ ਬਹੁਤ ਵਧੀਆ, ਦੇਖੋ ਗ੍ਰੇਵੀ ਕਿੰਨੀ ਵਧੀਆ ਲੱਗ ਰਹੀ ਹੈ। ਔਰ ਸੱਚ ਦੱਸਾਂ ਤੇ ਸਬਜ਼ੀ ਦਾ ਕਲਰ ਬਹੁਤ ਹੀ ਵਧੀਆ ਲੱਗ ਰਿਹਾ ਸੀ, ਬਹੁਤ ਜ਼ਿਆਦਾ ਹੀ ਵਧੀਆ। ਔਰ ਕਲਰ ਵੇਖ ਕੇ ਤਾਂ ਮੇਰੇ ਮੂੰਹ 'ਚ ਪਾਣੀ ਆ ਗਿਆ ਸੀ ਕਿ ਮੈਂ ਫਟਾਫਟ ਰੋਟੀ ਖਾ ਲਵਾਂ, ਕਿਉਂਕਿ ਮੈਨੂੰ ਵੀ ਬਹੁਤ ਜ਼ਿਆਦਾ ਭੁੱਖ ਲੱਗੀ ਸੀ। ਤੇ ਸਬਜ਼ੀ ਹੋ ਗਈ ਸੀ ਸਾਡੀ ਤਿਆਰ, ਬਸ ਹੁਣ ਰੋਟੀ ਬਣਾਉਣੀ ਸੀ ਦੋਸਤੋ। ਤੇ ਇੱਥੋਂ ਤੱਕ ਹੀ ਮੇਰਾ ਵਲੌਗ ਸੀ। ਬਾਏ ਦੋਸਤੋ, ਬਾਏ।